ਸਲਮਾਨ ਬਾਈ ਦੀ ਗੱਲ ਕਰਦੇ ਹੋ, ਮੈਨੂੰ ਉਹਨਾਂ ਨੇ ਹਮੇਸ਼ਾ ਜੱਸੀ ਭਾਜੀ ਕਹਿ ਕੇ ਬੁਲਾਇਆ। ਮਤਲਬ ਉਹ ਰਿਸਪੈਕਟ ਮੈਨੂੰ ਲੱਗਦਾ ਕਿ ਉਹ ਸਾਰੀ ਪੰਜਾਬ ਦੀ ਹੀ ਰਿਸਪੈਕਟ ਆ। ਮਤਲਬ ਉਹ ਮੈਨੂੰ ਭਾਜੀ ਤਾਂ ਹੀ ਕਹਿੰਦੇ ਆ ਕਿ ਮੈਂ ਪੰਜਾਬ ਤੋਂ ਆ ਅਤੇ ਪੰਜਾਬ ਨੂੰ ਬਿਲੋਂਗ ਕਰਦਾ।
ਹੂੰ। ਪੰਜਾਬ ਤੋਂ।
ਸੋ ਮੇਰੇ ਲਈ ਤਾਂ ਉਹ ਇੱਕ ਬਹੁਤ ਪ੍ਰਾਊਡ ਅਤੇ ਮਤਲਬ ਉਹ ਇੱਕ ਬਲੈਸਡ ਫੀਲਿੰਗ ਸੀ ਕਿ ਮੈਂ ਪੰਜਾਬ ਤੋਂ ਆ, ਕਿ ਮੈਨੂੰ ਇੱਥੇ ਮੌਕਾ ਮਿਲਿਆ ਇਹਨਾਂ ਨਾਲ ਕੰਮ ਕਰਨ ਦਾ ਐਂਡ ਮੈਨੂੰ ਇੰਨੀ ਰਿਸਪੈਕਟ ਦੇ ਰਹੇ ਆ ਉਹ। ਬਟ ਜਦੋਂ ਮੈਂ ਫੀਲ ਕਰਦਾ ਕਿ ਜਿੰਨੀ ਰਿਸਪੈਕਟ ਮੈਨੂੰ ਉੱਥੇ ਸੈੱਟ 'ਤੇ ਮਿਲੀ ਆ, ਜਿੰਨੇ ਹੋਰ ਕੋ ਆਰਟਿਸਟਾਂ ਤੋਂ ਮਿਲੀ ਆ, ਉਹ ਬੜੀ ਵਧੀਆ ਸੀਗੀ ਅਤੇ ਉਹ ਮੈਨੂੰ ਆਪਣੇ ਆਪ ਲਈ ਇੱਕ ਅਚੀਵਮੈਂਟ ਲੱਗਦੀ ਹੁੰਦੀ ਹੈ।
ਜੀ।
ਮੈਂ ਫੀਲ ਕਰਦਾ ਕਿ ਉਹ ਮੇਰੀ ਲਾਈਫ ਦਾ ਇੱਕ ਗੁੱਡ ਵਧੀਆ ਚੀਜ਼ ਹੋਈ।
ਜਦੋਂ ਤੁਸੀਂ ਸਲਮਾਨ ਦੇ ਨਾਲ ਮੂਵੀ ਕੀਤੀ ਸੀ ਕਿਸੀ ਕਾ ਭਾਈ ਕਿਸੀ ਕੀ ਜਾਨ, ਜਦੋਂ ਫਰਸਟ ਟੇਕ ਲੈਣਾ ਸੀ ਉਦੋਂ ਜੱਸੀ ਦੇ ਮਨ ਦੇ ਵਿੱਚ ਕੀ ਥਾਟ ਸੀਗੇ? ਕਿਉਂਕਿ ਉਹਨਾਂ ਦੇ ਨਾਲ ਕੰਮ ਕਰਨਾ ਹਰ ਕਿਸੇ ਦਾ ਸੁਪਨਾ ਹੁੰਦਾ ਹੈ।
ਮੈਂ ਡਰਿਆ ਹੋਇਆ ਸੀ ਬਹੁਤ ਜ਼ਿਆਦਾ, ਕਿਉਂਕਿ ਪਹਿਲੇ ਦਿਨ ਸੀਗਾ ਐਂਡ ਮੈਟਰੋ the set ਲੱਗਿਆ ਹੋਇਆ ਸੀ ਅਤੇ ਹੈਗਾ ਵੀ ਫਾਈਟ ਸੀਕੁਐਂਸ ਸੀਗਾ ਅਤੇ ਮੈਂ ਕਦੇ ਐਕਸ਼ਨ ਕੀਤਾ ਹੀ ਨਹੀਂ ਸੀਗਾ ਹੁਣ ਤੱਕ। ਸੋ ਮੇਰੇ ਜਾਂਦੇ ਨੂੰ ਉਹਨਾਂ ਨੇ ਬਾਈਕ ਕੀਤੀ ਹੋਈ ਸੀ ਖੜ੍ਹੀ ਅਤੇ ਉਹਦੇ ਨਾਲ ਚੇਨ ਨਾਲ ਬੰਨੀ ਹੋਈ ਸੀਗੀ ਅਤੇ ਮੈਂ ਉਹ 'ਤੇ ਬਹਿ ਕੇ ਸਿਰਫ ਉੱਪਰ ਪੋਲ ਫੜਨੇ ਸੀ ਅਤੇ ਬਾਈਕ ਨੇ ਨੀਚੋਂ ਨਿਕਲ ਜਾਣਾ ਸੀਗਾ।
ਰੇਸ। ਤੁਹਾਨੂੰ ਆਪਣੀ ਲਾਈਫ ਦੇ ਵਿੱਚ ਕੋਈ ਰਿਗਰੈਟ ਹੈ?
ਹਾਂ, ਮੈਨੂੰ ਇਹ ਬਹੁਤ ਰਿਗਰੈਟ ਰਹਿੰਦਾ ਕਿ ਮੈਂ ਆਪਣੀ ਕਈ ਚੀਜ਼ਾਂ ਇੰਜੋਏ ਨਹੀਂ ਕਰ ਪਾਇਆ ਉਸ ਟਾਈਮ ਦੇ ਵਿੱਚ। ਸ਼ਾਇਦ ਉਸ ਟਾਈਮ ਮਾਈਂਡ ਸੈੱਟ ਐਵੇਂ ਦਾ ਸੀਗਾ ਜੇ ਮੈਂ ਆਪਣਾ ਵਿਆਹ ਇੰਜੋਏ ਨਹੀਂ ਕਰ ਪਾਇਆ।
ਹੂੰ।
ਸੋ ਹੁਣ ਜਦੋਂ ਮੈਂ ਦੇਖਦਾ ਕਿਸੇ ਦਾ ਵਿਆਹ ਹੁੰਦੇ ਹੋਏ ਤਾਂ ਮੈਨੂੰ ਲੱਗਦਾ ਕਿ ਯਾਰ ਮੈਂ ਤਾਂ ਬਹੁਤ ਜਲਦੀ ਜਲਦੀ ਜਾਂ ਇੱਕੋ ਦਮ ਕਰ ਲਿਆ। ਉਹ ਯਾਰ ਔਖੇ ਵੇਲੇ ਖੜ੍ਹਦੇ ਨੇ ਜੱਟ ਦੇ, ਕੱਲਾ ਡੀਜਿਆਂ 'ਤੇ ਨੱਚਣਾ ਨਹੀਂ ਜਾਣਦੇ। ਯਾਰ ਔਖੇ ਵੇਲੇ ਖੜ੍ਹਦੇ ਨੇ ਜੱਟ ਦੇ, ਕੱਲਾ ਡੀਜਿਆਂ 'ਤੇ ਨੱਚਣਾ ਨਹੀਂ ਜਾਣਦੇ। ਅੱਜ ਦੇ ਟਾਈਮ ਕੰਟੈਂਟ ਇੰਨਾ ਕੁ ਜ਼ਿਆਦਾ ਆਉਂਦਾ ਕਿ ਹਰ ਰੋਜ਼ ਮੈਨੂੰ ਲੱਗਦਾ 100-150 ਗਾਣਾ ਰਿਲੀਜ਼ ਹੁੰਦਾ ਹੋਊਗਾ। ਸੋ ਬਹੁਤ ਚੰਗੀਆਂ ਚੀਜ਼ਾਂ ਨਹੀਂ ਸੁਣੀਆਂ ਜਾਂਦੀਆਂ, ਨਹੀਂ ਪਹੁੰਚਦੀਆਂ ਆਡੀਅੰਸ ਤੱਕ।
ਹੂੰ।
ਬਹੁਤ ਚੰਗੇ ਚੰਗੇ, ਮੇਰਾ ਨਹੀਂ ਹੋਰ ਬਹੁਤ ਆਰਟਿਸਟਾਂ ਦੇ ਇੱਦਾਂ ਦੇ ਗਾਣੇ ਨੇ ਕਿ ਜਿਹੜੇ ਬਹੁਤ ਵਧੀਆ ਗਾਣੇ ਨੇ, ਜੇ ਤੁਸੀਂ ਸੁਣੋਗੇ ਤਾਂ ਤੁਹਾਨੂੰ ਬਹੁਤ ਚੰਗੇ ਲੱਗਣਗੇ।
ਬਿਲਕੁਲ।
ਐਂਡ ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਰੀਲਸ 'ਤੇ ਦੇਖੀਏ, ਨਹੀਂ ਰੀਲਸ 'ਤੇ ਆਪਾਂ ਇਹ ਵੀ ਦੇਖੀਏ ਕਿ ਬਹੁਤ ਪੁਰਾਣਾ ਗਾਣਾ ਜਿਹੜਾ ਤੁਹਾਨੂੰ ਮੇਰੇ ਕਾਲਜ ਟਾਈਮ ਦੇ ਗਾਣੇ ਕਈ ਵਾਰ ਟਰੈਂਡਿੰਗ 'ਤੇ ਆਏ ਹੁੰਦੇ ਆ।
ਕੁਝ ਵੀ ਵਾਇਰਲ ਹੋ ਰਿਹਾ। ਕਾਲਜ ਦੀ ਲਾਈਫ ਦਿਖਾਈ ਗਈ ਹੈ ਮੂਵੀ ਦੇ ਵਿੱਚ, ਟ੍ਰੇਲਰ 'ਚ ਸਾਨੂੰ ਜਿੰਨਾ ਕੁ ਸਮਝ ਆ ਰਿਹਾ।
ਜੀ।
ਤੇ ਤੁਸੀਂ ਦੋਨਾਂ ਨੇ ਆਪਣੀ ਪੁਰਾਣੀ ਯਾਦਾਂ ਨੂੰ ਰੀਕਾਲ ਕੀਤਾ, ਕੁਝ ਯਾਦ ਆਇਆ ਜਦੋਂ ਤੁਸੀਂ ਕਾਲਜ ਜਾਂਦੇ ਸੀ? ਹੁਣ ਵੀ ਤੁਸੀਂ ਯੂਨੀਵਰਸਿਟੀ ਦੇ ਵਿੱਚ ਸ਼ੂਟ ਕੀਤਾ ਹੈ।
ਹਾਂ, ਮੈਨੂੰ ਯਾਦ ਹੈ ਕਿ ਅਸੀਂ ਜਦੋਂ ਸ਼ੂਟ ਕਰ ਰਹੇ ਸੀ ਕੰਟੀਨ ਦਾ ਸੀਨ, ਤਾਂ ਮੈਨੂੰ ਮੇਰਾ ਪੂਰੀ ਕੰਟੀਨ ਯਾਦ ਆ ਗਈ ਸੀ ਉੱਥੇ।
ਹਾਂ।
ਮੈਂ ਤਾਂ ਬਹਿ ਕੇ ਉੱਥੇ ਮੈਂਗੋ ਸ਼ੇਕ ਵੀ ਪੀਤਾ। ਕਾਲਜ ਉਸ ਦਿਨਾਂ ਦੇ ਵਿੱਚ ਲੱਗੇ ਹੋਏ ਸੀਗੇ, ਸੋ ਕਰਾਊਡ ਵੀ ਸੀਗਾ, ਸਟੂਡੈਂਟਸ ਵੀ ਘੁੰਮਦੇ ਫਿਰਦੇ ਨਜ਼ਰ ਆ ਜਾਂਦੇ ਸੀਗੇ। ਤਾਂ ਮਤਲਬ ਮੈਂ ਥੋੜ੍ਹਾ ਪਹਿਲਾਂ ਕਾਲਜ ਪਾਸ ਆਊਟ ਕਰ ਗਿਆ ਸੀਗਾ, ਸੋ ਮੈਨੂੰ ਐਂ ਲੱਗਦਾ ਸੀ ਯਾਰ, ਮੈਂ ਕਿਹਾ ਵੀ ਸ਼ਾਇਦ ਹੁਣ ਵਾਲਾ ਮਾਹੌਲ ਜ਼ਿਆਦਾ ਵਧੀਆ, ਕਾਲਜ ਦੇ ਵਿੱਚ ਤੁਸੀਂ ਖੁੱਲ੍ਹੇ ਘੁੰਮ ਸਕਦੇ ਹੋ ਜਾਂ ਕਿਤੇ ਵੀ ਬਹਿ ਸਕਦੇ ਹੋ।
ਹੂੰ।
ਬਟ ਸਾਡੇ ਟਾਈਮ ਕੀ ਸੀਗਾ ਕਿ ਥੋੜ੍ਹਾ ਹਾਂਜੀ, ਹਾਂ, ਬਾਹਰ ਨਹੀਂ ਜਾਣਾ, ਕਾਲਜ ਤੋਂ ਬਾਹਰ ਨਹੀਂ ਜਾਣਾ, ਜੇ ਬਾਹਰ ਚਲੇ ਗਿਆ ਫਿਰ ਐਂਟਰੀ ਨਹੀਂ ਹੈਗੀ ਹੈ।
ਸਟ੍ਰਿਕਟਨੈਸ ਹੁੰਦੀ ਸੀ ਜੇ ਬਾਹਰ ਨਹੀਂ ਘੁੰਮਣਾ। ਹੂੰ। ਸਕੂਲ ਵਾਲਾ ਮਾਹੌਲ ਸੀ।
ਸਕੂਲ ਵਰਗਾ ਥੋੜ੍ਹਾ ਮਾਹੌਲ ਸੀਗਾ। ਬਟ ਫਿਰ ਵੀ ਸਕੂਲ ਅਤੇ ਕਾਲਜ ਦੀ ਲਾਈਫ ਐਸੀ ਹੈ ਕਿ ਮੈਨੂੰ ਕਈ ਵਾਰ ਹੁਣ ਵੀ ਸੁਪਨਾ ਆ ਜਾਂਦਾ, ਮੈਨੂੰ ਸਕੂਲ ਦੇ ਸੁਪਨੇ ਬਹੁਤ ਆਉਂਦੇ ਆ ਆਪਣੇ। ਸੋ ਬਸ ਇਹੀ ਕਲਾਸ ਦੇ ਵਿੱਚ ਬੈਠੇ ਹਾਂ, ਉਹੀ ਆਸ ਪਾਸ ਦੇ ਯਾਰ ਦੋਸਤ, ਅਤੇ ਫਿਰ ਮੈਂ ਵਾਲੀਬਾਲ ਬਹੁਤ ਖੇਲਿਆ ਸਕੂਲ ਦੇ ਵਿੱਚ, ਕਦੇ ਵਾਲੀਬਾਲ ਕੋਰਟ ਦਾ ਆ ਗਿਆ।
ਕਿਹੜਾ ਸੁਪਨਾ ਆਉਂਦਾ?
ਸੋ ਇੱਦਾਂ ਦੇ ਸੁਪਨੇ ਮੈਨੂੰ ਮਤਲਬ ਆਉਂਦੇ ਰਹਿੰਦੇ ਆ ਸਕੂਲ ਦੇ। ਮੈਨੂੰ ਮਤਲਬ ਮੋਸਟਲੀ ਮੈਨੂੰ ਸਕੂਲ ਦੇ ਸੁਪਨੇ ਬਹੁਤ ਜ਼ਿਆਦਾ ਆਉਂਦੇ ਆ।
I remember जब मैं कॉलेज में गई थी, वो अटेंडेंस का प्रॉब्लम था क्योंकि मैं ज़्यादा बंक करती थी, तो मैं उस गार्ड को थोड़ा सा पैसे देती थी, खाना लाती थी। मुझे वो याद है कि ये सब करने के लिए, क्योंकि उस दिन अटेंडेंस बहुत बड़ी चीज़ थी, रिमेंबर?
ਹੂੰ
अगर आप लाइक एबसेंट थे और सब कुछ, तो आपको मार्क्स पे इफेक्ट करते थे।
ਹੂੰ
आज के कॉलेजेस इतने फैंसी हो गए हैं। मुझे याद है मेरे कॉलेज में कैंटीन छोटी सी थी और plastic कुर्सी, प्लास्टिक चेयर, छोटा सा पंखा था ऊपर।
ਹੂੰ
आज you got AC and so many different options, मतलब juice counter, milk shake counter, ये was like भाई वाह।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। 26 ਅਪ੍ਰੈਲ ਨੂੰ ਮੂਵੀ ਆ ਰਹੀ ਹੈ ਫੁਰਤੀਲਾ ਤੇ ਫੁਰਤੀਲਾ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ। ਗੱਲਾਂ ਬਾਤਾਂ ਕਰਦੇ ਹਾਂ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ,
ਸਤਿ ਸ਼੍ਰੀ ਅਕਾਲ।
ਆਲ ਗੁੱਡ ਜੀ, ਵਧੀਆ।
ਕਿਵੇਂ ਹੋ?
सब बढ़िया, thank you.
Welcome back Punjab.
<laughs> तो मुझे भी, उनको भी बोल दो welcome back.
ਮੈਂ ਇਹ ਕਰਦਾ
ਉਹ ਇੱਥੋਂ ਦਾ ਹੀ ਹੈ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ।
6 साल के बाद आया ना। You said 6 years, no? You're doing interviews.
ਹਾਂ, ਬਟ ਮੈਂ ਹਾਂ।
ਇੰਟਰਵਿਊ 6 ਸਾਲ ਤੋਂ ਬਾਅਦ ਮਗਰ ਆਉਂਦੇ ਰਹਿੰਦੇ ਆ
<laughs> हाँ, but still.
ਜੀ। ਮੈਨੂੰ ਲੱਗਦਾ ਹੁਣ ਤੁਹਾਨੂੰ ਇੱਥੇ ਵੀ ਘਰ ਲੈ ਲੈਣਾ ਚਾਹੀਦਾ
I agree with you. मुझे भी लगता है मुझे कर लेना चाहिए।
ਜੀ।
प्रोड्यूसर सब सुन रहे हैं।
ਅੱਛਾ ਸਰ, ਕਿਵੇਂ ਚੱਲ ਰਹੀ ਹੈ ਲਾਈਫ?
ਆਲ ਗੁੱਡ ਜੀ, ਵਧੀਆ, ਬਾਬਾ ਜੀ ਦੀ ਮਿਹਰ ਆ।
ਵਧੀਆ ਚੱਲ ਰਹੀ ਹੈ।
ਹਾਂਜੀ।
ਕਿਵੇਂ ਆ ਬੇਟਾ, ਕਿਵੇਂ ਬੇਟੀ ਕਿਵੇਂ ਆ? ਉਹਨਾਂ ਦੀ ਵੀਡੀਓਜ਼ ਦੇਖਦੇ ਸੋਸ਼ਲ ਮੀਡੀਆ ਤੇ, ਬਹੁਤ ਕਿਉਰਿਓਸਿਟੀ ਹੁੰਦੀ ਹੈ ਕਿ ਜਦੋਂ ਤੁਸੀਂ ਕੁਝ ਵੀ ਸ਼ੇਅਰ ਕਰਦੇ ਹੋ, ਕਿਉਂਕਿ ਫੈਨਸ ਇੱਕ ਤਾਂ ਤੁਹਾਨੂੰ ਉੱਦਾਂ ਮਿਲਣ ਦੇ ਲਈ ਤੁਸੀਂ ਸਾਨੂੰ ਵੀ ਬਹੁਤ ਰੇਅਰ ਮਿਲਦੇ ਹੋ, ਤੇ ਉਹਨਾਂ ਨੂੰ ਹੁਣ ਤੁਸੀਂ ਜਦੋਂ ਤੋਂ ਸੋਸ਼ਲ ਮੀਡੀਆ ਤੇ ਪਾਉਣਾ ਸ਼ੁਰੂ ਕੀਤਾ ਤੇ ਬਹੁਤ ਫੈਨਸ ਇੰਨਾ ਪਿਆਰ ਦਿੰਦੇ ਆ, ਤੁਸੀਂ ਹਨਾ ਆਪਣੀ ਫੈਮਿਲੀ ਦੇ ਨਾਲ ਉਹਨਾਂ ਨੂੰ ਸ਼ੇਅਰ ਕਰਦੇ ਹੋ।
ਹੋਰ ਜੀ ਜੀ ਜੀ। ਨਹੀਂ, ਜਦੋਂ ਪਹਿਲਾਂ ਮਿਲਦੇ ਸੀ ਤਾਂ ਪੁੱਛਦੇ ਸੀ, ਭਾਜੀ ਨਵਾਂ ਗਾਣਾ ਕਦੋਂ ਆ ਰਿਹਾ? ਹੁਣ ਸਭ ਤੋਂ ਪਹਿਲਾਂ ਕੁਐਸਚਨ ਹੁੰਦਾ, ਰੂਜਸ ਕਿਵੇਂ ਆ, ਜੈਸਮਿਨ ਕਿਵੇਂ ਆ?
ਹਾਂ, ਜੈਸਮਿਨ
ਸੋ ਵਧੀਆ, ਖੁਸ਼ੀ ਹੁੰਦੀ ਹੈ ਕਿ ਜੋ ਤੁਹਾਨੂੰ ਪਿਆਰ ਕਰਦੇ ਆ ਉਹ ਤੁਹਾਡੇ ਪਰਿਵਾਰ ਨੂੰ ਵੀ ਆਪਣੇ ਪਰਿਵਾਰ ਵਾਂਗੂ ਦੇਖਦੇ ਆ ਤੁਸੀਂ, ਮਤਲਬ ਖੁਸ਼ੀ ਹੁੰਦੀ ਹੈ ਮੈਨੂੰ। ਬਟ ਪਹਿਲਾਂ ਪਹਿਲਾਂ ਮੈਨੂੰ ਹੁੰਦਾ ਸੀਗਾ ਇੱਦਾਂ ਕਿ ਮੈਂ ਆਪਣੀ ਪਰਸਨਲ ਲਾਈਫ ਥੋੜ੍ਹੀ ਜਿਹੀ ਇੱਦਾਂ ਰੱਖਦਾ ਹੁੰਦਾ ਸੀਗਾ, ਬਟ ਫਿਰ ਹੌਲੀ ਹੌਲੀ ਮੈਂ ਸੋਚਿਆ ਕਿ ਜਿਹੜੇ ਮੈਨੂੰ ਚਾਹੁਣ ਵਾਲੇ ਜਾਂ ਮੈਨੂੰ ਪਸੰਦ ਕਰਦੇ, ਖਾਸ ਕਰਕੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਲੋਕ, ਮੈਂ ਆਪਣੀ ਲਾਈਫ ਦੱਸਾਂ ਕਿ ਮੈਂ ਮੇਰੀ ਫੈਮਿਲੀ ਆ, ਮੈਂ ਬੱਚੇ ਨੇ, ਤੋਂ ਇੰਜੋਏ ਕਰਦਾ ਵਧੀਆ, ਮੈਨੂੰ ਵਧੀਆ ਫਨ ਹੁੰਦਾ।
ਜੀ ਜੀ। ਨਾਮ ਬੜੇ ਸੋਹਣੇ ਆ ਦੋਵਾਂ ਦੇ, ਰੂਜਸ, ਜੈਸਮਿਨ, ਮਤਲਬ ਇਹ ਤੁਸੀਂ ਰੱਖਿਆ ਜਾਂ ਮੈਮ ਨੇ?
ਰੂਜਸ ਦਾ ਕੰਬੀਨੇਸ਼ਨ ਆ ਮੇਰਾ ਅਤੇ ਮੇਰੀ ਵਾਈਫ ਦੇ ਨਾਮ ਦਾ। ਮੇਰੀ ਵਾਈਫ ਦਾ ਨਾਮ ਰੁਪਿੰਦਰ ਆ, ਰੂਪੀ, ਅਤੇ ਮੇਰਾ ਨਾਮ ਜੱਸੀ, ਸੋ ਰੂ ਪਲੱਸ ਜਸ ਰੂਜਸ।
ਹੂੰ
ਜੈਸਮਿਨ ਦਾ ਇਹ ਥੋੜ੍ਹਾ ਜ਼ਿਆਦਾ ਪਰਸਨਲ ਹੋ ਜਾਣਾ, ਬਟ ਹਾਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ ਕਿ ਜਦੋਂ ਅਗਰ ਬੇਟਾ ਹੋਇਆ ਕਦੇ ਤਾਂ ਆਹ ਨਾਮ ਰੱਖਿਆ ਜਾਊਗਾ।
ਓਕੇ ਜੀ, ਉਹਨੇ ਆਉਣ ਤੋਂ ਪਹਿਲਾਂ ਹੀ ਸਾਰਿਆਂ ਦਾ ਦਿਲ ਨਾ ਜਿੱਤਣਾ ਸ਼ੁਰੂ ਕਰ ਦਿੱਤਾ, ਨਾਮ ਦੇ ਵਿੱਚ ਵੀ ਹੈ।
ਜੀ। ਹਾਂ, ਹਾਂਜੀ
ਓਕੇ, ਆਪਾਂ ਫੁਰਤੀਲਾ ਦੀ ਗੱਲ ਕਰਦੇ ਹਾਂ। ਫੁਰਤੀਲਾ ਦਾ ਟ੍ਰੇਲਰ ਦੇਖਿਆ, ਬਹੁਤ ਸੋਹਣਾ ਟ੍ਰੇਲਰ ਹੈ, ਇੱਕ ਬਿਲਕੁਲ ਡਿਫਰੈਂਟ ਕਨਸੈਪਟ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਹਨਾ ਇੰਟਰੋਡਿਊਸ ਹੋ ਰਿਹਾ ਫੁਰਤੀਲਾ ਦੇ ਰਾਹੀਂ, ਤੇ ਟ੍ਰੇਲਰ ਨੂੰ ਇੰਨਾ ਸੋਹਣਾ ਰਿਸਪੌਂਸ ਮਿਲ ਰਿਹਾ, ਫੈਨਸ ਪਸੰਦ ਕਰ ਰਹੇ ਆ।
ਜੀ।
ਰੀਅਲ ਲਾਈਫ ਦੇ ਵਿੱਚ ਮੈਂ ਜਾਣਨਾ ਚਾਹੁੰਦੀ ਤੁਹਾਡਾ ਦੋਨਾਂ 'ਚ ਫੁਰਤੀਲਾ ਕੌਣ ਹੈ ਪਹਿਲਾਂ ਤਾਂ?
ਫੁਰਤੀਲੀ ਹੈ, ਫੁਰਤੀਲਾ ਮੈਂ ਹਾਂ, ਫੁਰਤੀਲੀ
<laughs>
ਫੁਰਤੀਲੀ
ਹੈ।
हाँ, I think दोनों, मतलब I think क्योंकि हम दोनों इतना काम कर चुके हैं इतने सालों से, and of course Jassie has also started as a singer and I started as a model, so you see different different industries.
ਹੈ। ਹੂੰ
तो I think I can say कि हम दोनों सीख के आए हैं अभी <laughs> कि फुर्तीली फुर्तीला कैसे बनना चाहिए।
ਹੂੰ ਜੀ, ਤੁਸੀਂ ਬਾਲੀਵੁੱਡ ਵਾਲੇ ਪੰਜਾਬ ਚ ਆ ਰਹੇ, ਪੰਜਾਬ ਵਾਲੇ ਬਾਲੀਵੁੱਡ ਚ ਜਾ ਰਹੇ, ਇਹ ਕੀ ਚੱਕਰ ਹੈ?
ਨਹੀਂ, ਸੇਮ ਇੰਡਸਟਰੀ ਕੋਈ ਵੀ ਹੋਵੇ, ਜਿਹੜਾ ਕੰਮ ਮਤਲਬ ਕੰਮ ਤਾਂ ਸੇਮ ਹੀ ਕਰ ਰਿਹਾ, ਐਕਟਿੰਗ ਹੀ ਕਰ ਰਹੇ ਹਾਂ।
ਕੰਮ ਹੈ ਜੀ। ਹੂੰ
ਸੋ ਇਹੀ ਹੈ ਕਿ ਕੋਸ਼ਿਸ਼ ਕਰੀਦੀ ਹੈ ਕਿ ਜਿੱਥੇ ਵੀ ਕੰਮ ਕਰੀਏ, ਚਾਹੇ ਪੰਜਾਬ 'ਚ ਕਰੀਏ ਚਾਹੇ ਬੰਬੇ ਕਰੀਏ, ਕਿ ਜਿਹੜੇ ਕੰਮ ਲਈ ਸਾਨੂੰ ਹਾਇਰ ਕੀਤਾ ਗਿਆ ਜਾਂ ਜਿਹੜੇ ਕੰਮ ਲਈ ਸਾਨੂੰ ਲੈ ਕੇ ਆਏ ਨੇ, ਉਹ ਆਪਣੇ ਸ਼ਿੱਦਤ ਨਾਲ ਅਤੇ ਦਿਲ ਨਾਲ ਕੀਤਾ ਜਾਵੇ। ਸੋ ਉਹੀ ਆ ਫਿਲਮ ਦੇ ਵਿੱਚ ਵੀ ਇਹੀ ਕੋਸ਼ਿਸ਼ ਕੀਤੀ ਹੈ ਕਿ ਕੁਛ ਡਿਫਰੈਂਟ ਕੀਤਾ ਜਾਵੇ ਅਤੇ ਡਿਫਰੈਂਟ ਨੂੰ ਵੀ ਮਿਹਨਤ ਕਰਕੇ ਕਿ ਲੋਕਾਂ ਨੂੰ ਲੱਗੇ ਕਿ ਮਿਹਨਤ ਕੀਤੀ ਹੋਈ ਹੈ, ਦਿਖੇ ਉਹ ਚੀਜ਼।
ਹੂੰ ਜੀ
ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ।
ਜੀ, ਨਹੀਂ, ਤੁਹਾਡੀ ਕੋਸ਼ਿਸ਼, ਤੁਹਾਡੀ ਮਿਹਨਤ ਸਾਫ਼-ਸਾਫ਼ ਹੈ ਨਾ ਨਜ਼ਰ ਆ ਰਹੀ ਪੋਸਟਰ ਦੇ ਵਿੱਚ।
ਜੀ।
ਅੱਛਾ, ਵੇਟ ਕਿੰਨਾ ਕੁ ਤੁਸੀਂ ਪੁੱਟ ਔਨ ਕੀਤਾ ਸੀ ਇਹ ਕਰੈਕਟਰ ਦੇ ਲਈ ਜਿਹੜਾ ਉਹ ਹੈ?
ਵੇਟ ਐਕਚੁਅਲੀ ਉਸ ਟਾਈਮ ਇਹਦੇ ਵਿੱਚ ਦੋ ਸਕੇਜੂਲ ਸਾਡੀ ਫਿਲਮ ਸ਼ੂਟ ਹੋਈ ਹੈ। ਇੱਕ ਦੇ ਵਿੱਚ ਮੈਂ ਥੋੜ੍ਹਾ ਘੱਟ ਵੇਟ, ਦੂਸਰੇ 'ਚ ਮੇਰਾ ਵੱਧ ਗਿਆ ਸੀਗਾ।
ਹਾਂ, ਇੱਕ ਚ ਵੀਕ ਹੋ ਗਏ।
ਦੂਸਰੀ ਫਿਲਮ ਮੈਂ ਉਹ ਸ਼ੂਟ ਕਰ ਰਿਹਾ ਸੀਗਾ ਬੰਬੇ, ਅਤੇ ਉੱਥੋਂ ਜਦੋਂ ਉਹ ਫਿਲਮ 'ਚ ਵੇਟ ਜ਼ਿਆਦਾ ਗੇਨ ਕਰਨਾ ਸੀਗਾ। ਸੋ ਜਿਹੜਾ ਇਹ ਥੋੜ੍ਹਾ ਪਾਰਟ ਆ ਜਿਹਦੇ ਵਿੱਚ ਮੇਰਾ weight gain ਆ, ਫੋਟੋ ਸ਼ੂਟ ਜਿੱਥੇ ਹੋਇਆ ਹੈ ਇੱਥੇ ਮੇਰਾ weight gain ਹੋਇਆ, ਬਟ ਜਿਹੜੀ ਬਾਕੀ ਫਿਲਮ ਸ਼ੂਟ ਹੋਈ ਆ ਉੱਥੇ ਮੈਂ ਪਤਲਾ ਥੋੜ੍ਹਾ।
ਹਾਂ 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 ਜੀ। ਉੱਥੇ ਬਹੁਤ ਪਤਲੇ ਹੋ।
ਸੋ ਬਟ ਹਾਂ, ਲੁੱਕ 'ਤੇ ਬਹੁਤ ਜ਼ਿਆਦਾ ਸੀਗਾ, ਵਾਲ ਵੂਲ ਇੱਦਾਂ ਰੱਖਣੇ ਪਏ ਮੈਨੂੰ, 40 30-40 ਦਿਨ ਇੱਦਾਂ ਹੀ ਰੱਖੇ। ਮੈਂ ਆਪਣੇ ਇੱਕ ਦੋ ਸ਼ੋਜ਼ ਵੀ ਇੱਦਾਂ ਹੀ ਲਾਏ ਵਿੱਚ ਜਾ ਕੇ, ਇਹੀ ਕਦੇ ਕੈਪ ਲੈ ਲਈ, ਕਦੇ ਕੀ ਕਰ ਲਿਆ।
ਹੂੰ ਓਕੇ।
ਸੋ ਉਹ ਸੀਗਾ ਅਤੇ ਮਤਲਬ ਕਰੈਕਟਰ ਦੇ ਉੱਤੇ ਕੰਮ ਕਰਨ ਦੇ ਲਈ ਤਾਂ ਇਹ ਸੀਗਾ ਕਿ ਇਹਦੀ ਬਾਡੀ ਲੈਂਗੁਏਜ ਨੋਰਮਲ ਬੰਦੇ ਵਰਗੀ ਨਹੀਂ ਸੀਗੀ, ਕਿ ਥੋੜ੍ਹਾ ਤੁਰਦਾ ਥੋੜ੍ਹਾ ਆਪਣੇ ਸਟਾਈਲ ਦੇ ਵਿੱਚ ਸੀਗਾ ਇਹ।
ਹੂੰ
ਸੋ ਹਾਂਜੀ, ਸੋ ਉਹ ਚੀਜ਼ ਦੇ ਵਿੱਚ ਕੁਛ ਸੀਗਾ, ਕੁਛ ਡਿਫਰੈਂਟ ਕਰਨ ਦੇ ਲਈ ਆਪਣੇ ਵੱਲੋਂ।
ਬੇਫਿਕਰਾ ਜਿਹਾ ਹੋ ਕੇ।
ਸੋ ਅਮਰ ਬਾਈ ਸੀਗਾ ਨਾਲ, ਸੋ ਉਹਨਾਂ ਨੇ ਵਧੀਆ ਹੈਲਪ ਕੀਤੀ, ਕਿਉਂਕਿ ਉਹਨਾਂ ਨੇ ਹੀ ਸੋਚਿਆ ਹੋਇਆ ਸੀਗਾ ਕਿ ਇੱਦਾਂ ਦਾ ਕਰੈਕਟਰ ਹੋਊਗਾ ਇਹ।
ਕਿੰਨਾ weight ਸੀ ਵੈਸੇ ਇਸ ਟਾਈਮ ਜਦੋਂ ਇਹ ਜਿਹ 'ਚ ਹੈਲਦੀ ਲੱਗ ਰਹੇ ਹੋ?
ਮੈਂ 78 ਹੋਊਗਾ ਜੀ ਇਸ ਦੇ ਵਿੱਚ, ਹਾਂਜੀ।
ਓਕੇ।
ਉਹ ਮੇਰਾ 74 ਥੋੜ੍ਹਾ weight ਰਹਿੰਦਾ, ਹੁਣ ਮੈਂ ਥੋੜ੍ਹਾ ਜ਼ਿਆਦਾ ਪੁੱਟ ਔਨ ਕੀਤਾ ਹੋਇਆ, ਹੁਣ ਮੈਂ ਫਿਰ ਘਟਾਉਣ ਲੱਗਿਆ ਹੋਇਆ।
ਹੂੰ ਨਹੀਂ, ਫਿਟ ਲੱਗ ਰਹੇ ਹੋ ਜੀ।
ਚਲੋ, thank you.
ਅੱਛਾ ਅਮਾਇਰਾ, ਤੁਸੀਂ ਦੱਸੋ, ਤੁਸੀਂ ਬਾਲੀਵੁੱਡ ਤੋਂ ਹੁਣ ਪੰਜਾਬ ਦੇ ਵਿੱਚ ਆ ਗਏ, ਤੁਹਾਡੀ ਥਰਡ ਮੂਵੀ ਹੈ, ਹਾਲਾਂਕਿ ਤੁਸੀਂ ਪਹਿਲਾਂ ਸ਼ੂਟ ਕੀਤੀ, ਤੁਸੀਂ ਪਹਿਲਾਂ ਵੀ ਦੱਸਿਆ, ਮਗਰ ਫਰਕ ਦੱਸੋ ਕੀ ਹੈ, ਹਨਾ?
जी, यस।
ਇੱਕ ਤੁਸੀਂ ਪੰਜਾਬ ਦੀ ਉਹ ਦੱਸੋ, ਪੰਜਾਬ ਦੇ ਵਿੱਚ ਕੰਮ ਕਰਨ ਦਾ ਐਕਸਪੀਰੀਅੰਸ ਕਿਹੋ ਜਿਹਾ ਹੈ, ਤੇ ਤੁਸੀਂ ਜੱਸੀ ਬਾਲੀਵੁੱਡ ਦਾ ਦੱਸਣਾ ਕਿ ਤੁਹਾਨੂੰ ਉਹਨਾਂ ਦੀ ਕੀ ਬੈਸਟ ਕੁਆਲਿਟੀ ਲੱਗਦੀ, ਤੁਸੀਂ ਪੰਜਾਬ ਦੀ ਦੱਸਣੀ ਹੈ।
ਹਾਂ,
I think Punjab ਨੂੰ ਲੋਕਾਂ बहुत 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 स्वीट है। मैं हमेशा खुश हो जाती हूँ जब मैं यहाँ आती हूँ। आप लोग का खाना भी बहुत बढ़िया है। I have to say, Mumbai के खाने से पंजाब का खाना ज़्यादा अच्छा है, वो तो मतलब फैक्ट ही है। I think north का खाना सब लाइक बहुत अच्छा है।
Best.
So I get very happy coming here. और I don't know, industry में बस भाषा का फ़र्क है, वरना सब कुछ सेम है। आपके पास डायरेक्टर होता है, स्क्रिप्ट होता है, अच्छे को स्टार्स होते हैं। तो जैसे जस्सी जी ने भी बोल दिया कि जो भी आपको काम दे रहे हैं उनके लिए you have to remember कि आप उनके लिए काम कर रहे हैं, तो अच्छे से काम करो।
ਹੂੰ ਹੂੰ ਜਸ
That's it.
ਹਾਂਜੀ, ਸੇਮ, ਮਤਲਬ ਜਿਵੇਂ ਪਹਿਲਾਂ ਹੀ ਆਪਾਂ ਗੱਲ ਕੀਤੀ ਕਿ ਸਿਰਫ ਇਹੀ ਹੈ ਕਿ ਉਹ ਬੰਬੇ ਦੇ ਵਿੱਚ ਬਾਲੀਵੁੱਡ ਹੈ, ਇੱਥੇ ਬਾਲੀਵੁੱਡ ਆ।
ਬਾਲੀਵੁੱਡ ਹੈ।
ਫਿਲਮਾਂ ਇੱਥੇ ਬਣ ਰਹੀਆਂ, ਫਿਲਮਾਂ ਉੱਥੇ ਬਣ ਰਹੀਆਂ, ਬਟ ਸਿਰਫ ਇੰਨਾ ਕੁ ਡਿਫਰੈਂਸ ਹੈ ਕਿ ਇੱਥੇ ਹਜੇ ਆਪਣੀ ਆਡੀਅੰਸ ਲਿਮਟਿਡ ਆ, ਸੋ ਇੰਨੇ ਜ਼ਿਆਦਾ ਐਕਸਪੈਰੀਮੈਂਟ ਨਹੀਂ ਹੋ ਪਾਉਂਦੇ ਵੱਡੇ ਵੱਡੇ, ਕਿਉਂਕਿ ਜਿੰਨੇ ਬਜਟ ਜ਼ਿਆਦਾ ਵੱਧ ਜਾਂਦੇ ਫਿਰ ਰਿਕਵਰੀ ਨਹੀਂ ਹੁੰਦੀ ਹੈਗੀ। ਸੋ ਉਸ ਰੀਜ਼ਨ ਕਰਕੇ ਇੱਥੇ ਥੋੜ੍ਹਾ ਲਿਮਟਿਡ ਕੰਮ ਹੁੰਦਾ ਕਿ ਮਤਲਬ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸੇਫ ਫਿਲਮ ਬਣਾਈ ਜਾਵੇ। ਸੋ ਬਾਲੀਵੁੱਡ ਦੇ ਵਿੱਚ ਕੀ ਹੈ ਕਿ ਉੱਥੇ ਵੱਡੇ ਵੱਡੇ ਪ੍ਰੋਡਿਊਸਰਸ ਨੇ, ਬਹੁਤ ਪੁਰਾਣਾ ਕੰਮ, ਪੁਰਾਣੀ ਇੰਡਸਟਰੀ ਆ, ਵੱਡੇ ਕੋਈ ਵੀ ਕਨਸੈਪਟ ਮਤਲਬ ਉਹ 3-3, 4-400 ਕਰੋੜ ਵੀ ਲਾ ਦਿੰਦੇ ਆ ਫਿਲਮ 'ਤੇ। ਸੋ ਮੈਨੂੰ ਲੱਗਦਾ ਇਹੀ ਡਿਫਰੈਂਸ, ਅਦਰਵਾਈਜ਼ ਕੰਮ ਕਰਨ ਵਾਲੇ ਦਾ ਵੀ ਲਾ ਲਓ, ਪ੍ਰੋਫੈਸ਼ਨਲਿਜ਼ਮ ਵੀ ਬਹੁਤ ਜ਼ਿਆਦਾ ਕਹਿ ਸਕਦੇ, ਕਿਉਂਕਿ ਉੱਥੇ ਹਰ ਕੰਮ ਦੇ ਲਈ ਐਕਸਪਰਟ ਬੰਦੇ ਮਿਲਦੇ ਆ ਤੁਹਾਨੂੰ, ਚਾਹੇ ਉਹ ਫਾਈਟ ਦੇ ਲਈ ਹੋਣ।
ਬੁਲਾਏ ਜਾਂਦੇ।
ਪਰ ਹੁਣ ਆਪਣੀ ਪੰਜਾਬੀ ਫਿਲਮਾਂ 'ਚ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ। ਬਟ ਉਹੀ ਗੱਲ ਹੈ ਵੀ ਜਿੱਥੇ ਜਿੱਥੇ ਜਦੋਂ ਰਿਕਵਰੀ ਵੱਧਦੀ ਜਾਊਗੀ, ਆਡੀਅੰਸ ਵੱਧਦੀ ਜਾਊਗੀ, ਸੋ ਪੰਜਾਬੀ ਫਿਲਮਾਂ 'ਚ ਵੀ ਫਿਰ ਉਹ ਉਸ ਤਰੀਕੇ ਨਾਲ ਹੁੰਦਾ ਜਾਊਗਾ।
ਜੀ, ਕਾਲਜ ਦੀ ਲਾਈਫ ਦਿਖਾਈ ਗਈ ਹੈ ਮੂਵੀ ਦੇ ਵਿੱਚ, ਟ੍ਰੇਲਰ 'ਚ ਸਾਨੂੰ ਜਿੰਨਾ ਕੁ ਸਮਝ ਆ ਰਿਹਾ, ਤੇ ਤੁਸੀਂ ਦੋਨਾਂ ਨੇ ਆਪਣੀ ਪੁਰਾਣੀ ਯਾਦਾਂ ਨੂੰ ਰੀਕਾਲ ਕੀਤਾ?
ਜੀ।
ਕੁਝ ਯਾਦ ਆਇਆ ਜਦੋਂ ਤੁਸੀਂ ਕਾਲਜ ਜਾਂਦੇ ਸੀ? ਹੁਣ ਵੀ ਤੁਸੀਂ ਯੂਨੀਵਰਸਿਟੀ ਦੇ ਵਿੱਚ ਸ਼ੂਟ ਕੀਤਾ ਹੈ, ਤੇ ਜਦੋਂ ਉੱਥੇ ਜਾ ਰਹੇ ਸੀਗੇ, ਆਪਣੀ ਯਾਦਾਂ ਨੂੰ ਕੁਝ ਮਤਲਬ ਯਾਦ ਆਇਆ ਪੁਰਾਣਾ?
ਜੀ। ਹਾਂ, ਮੈਨੂੰ ਯਾਦ ਹੈ ਕਿ ਅਸੀਂ ਜਦੋਂ ਸ਼ੂਟ ਕਰ ਰਹੇ ਸੀ ਕੰਟੀਨ ਦਾ ਸੀਨ, ਤਾਂ ਮੈਨੂੰ ਮੇਰਾ ਪੂਰੀ ਕੰਟੀਨ ਯਾਦ ਆ ਗਈ ਸੀ ਉੱਥੇ। ਮੈਂ ਤਾਂ ਬਹਿ ਕੇ ਉੱਥੇ ਮੈਂਗੋ ਸ਼ੇਕ ਵੀ ਪੀਤਾ। ਸੋ ਇਹੀ ਕਿਉਂਕਿ ਅਸੀਂ ਕਾਲਜਸ ਦੇ ਵਿੱਚ ਹੀ ਸ਼ੂਟ ਕੀਤਾ ਅਤੇ ਜ਼ਿਆਦਾਤਰ ਇਹੀ ਹੁੰਦਾ ਸੀਗਾ ਕਿ ਕਾਲਜ ਉਸ ਦਿਨਾਂ ਦੇ ਵਿੱਚ ਲੱਗੇ ਹੋਏ ਸੀਗੇ, ਸੋ ਕਰਾਊਡ ਵੀ ਸੀਗਾ, ਸਟੂਡੈਂਟਸ ਵੀ ਘੁੰਮਦੇ ਫਿਰਦੇ ਨਜ਼ਰ ਆ ਜਾਂਦੇ ਸੀਗੇ। ਤਾਂ ਮਤਲਬ ਮੈਂ ਥੋੜ੍ਹਾ ਪਹਿਲਾਂ ਕਾਲਜ ਪਾਸ ਆਊਟ ਕਰ ਗਿਆ ਸੀਗਾ, ਸੋ ਮੈਨੂੰ ਐਂ ਲੱਗਦਾ ਸੀ ਯਾਰ, ਮੈਂ ਕਿਹਾ ਵੀ ਸ਼ਾਇਦ ਹੁਣ ਵਾਲਾ ਮਾਹੌਲ ਜ਼ਿਆਦਾ ਵਧੀਆ, ਕਾਲਜ ਦੇ ਵਿੱਚ ਤੁਸੀਂ ਖੁੱਲ੍ਹੇ ਘੁੰਮ ਸਕਦੇ ਹੋ ਜਾਂ ਕਿਤੇ ਵੀ ਬਹਿ ਸਕਦੇ ਹੋ। ਬਟ ਸਾਡੇ ਟਾਈਮ ਕੀ ਸੀਗਾ ਕਿ ਥੋੜ੍ਹਾ ਹਾਂਜੀ, ਹਾਂ, ਬਾਹਰ ਨਹੀਂ ਜਾਣਾ, ਕਾਲਜ ਤੋਂ ਬਾਹਰ ਨਹੀਂ ਜਾਣਾ, ਜੇ ਬਾਹਰ ਚਲੇ ਗਿਆ ਫਿਰ ਐਂਟਰੀ ਨਹੀਂ ਹੈਗੀ ਹੈ।
ਸਟ੍ਰਿਕਟਨੈਸ ਹੁੰਦੀ ਸੀ ਜੇ ਬਾਹਰ ਨਹੀਂ ਘੁੰਮਣਾ। ਸਕੂਲ ਵਾਲਾ ਮਾਹੌਲ ਸੀ।
ਸਕੂਲ ਵਰਗਾ ਥੋੜ੍ਹਾ ਮਾਹੌਲ ਸੀਗਾ। ਬਟ ਫਿਰ ਵੀ ਸਕੂਲ ਅਤੇ ਕਾਲਜ ਦੀ ਲਾਈਫ ਐਸੀ ਹੈ ਕਿ ਮੈਨੂੰ ਕਈ ਵਾਰ ਹੁਣ ਵੀ ਸੁਪਨਾ ਆ ਜਾਂਦਾ, ਮੈਨੂੰ ਸਕੂਲ ਦੇ ਸੁਪਨੇ ਬਹੁਤ ਆਉਂਦੇ ਆ ਆਪਣੇ। ਸੋ ਬਸ ਇਹੀ ਕਲਾਸ ਦੇ ਵਿੱਚ ਬੈਠੇ ਹਾਂ, ਉਹੀ ਆਸ ਪਾਸ ਦੇ ਯਾਰ ਦੋਸਤ, ਅਤੇ ਫਿਰ ਮੈਂ ਵਾਲੀਬਾਲ ਬਹੁਤ ਖੇਲਿਆ ਸਕੂਲ ਦੇ ਵਿੱਚ, ਕਦੇ ਵਾਲੀਬਾਲ ਕੋਰਟ ਦਾ ਆ ਗਿਆ।
ਕਿਹੜਾ ਸੁਪਨਾ ਆਉਂਦਾ ਹੈ? ਹੂੰ ਹੂੰ ਹੂੰ
ਸੋ ਇੱਦਾਂ ਦੇ ਸੁਪਨੇ ਮੈਨੂੰ ਮਤਲਬ ਆਉਂਦੇ ਰਹਿੰਦੇ ਆ ਸਕੂਲ ਦੇ। ਮੈਨੂੰ ਮਤਲਬ ਮੋਸਟਲੀ ਮੈਨੂੰ ਸਕੂਲ ਦੇ ਸੁਪਨੇ ਬਹੁਤ ਜ਼ਿਆਦਾ ਆਉਂਦੇ ਆ।
ਜੀ, ਤੇ ਅਮਾਇਰਾ ਤੁਹਾਨੂੰ?
ਜੀ।
तो एक्चुअली क्योंकि मैं 16 साल से मॉडलिंग करती थी और ऑडिशंस उस टाइम से ही मैंने शुरू किया, तो I remember जब मैं कॉलेज में गई थी, वो अटेंडेंस का प्रॉब्लम था क्योंकि मैं ज़्यादा बंक करती थी, तो मैं उस गार्ड को थोड़ा सा पैसे देती थी, खाना लाती थी।
okay.
मुझे वो याद है कि ये सब करने के लिए, क्योंकि उस दिन अटेंडेंस बहुत बड़ी चीज़ थी, रिमेंबर?
ਹੂੰ
अगर आप लाइक एबसेंट थे और सब कुछ, तो आपको मार्क्स पे इफेक्ट करते थे।
ਹੂੰ ਹੂੰ
और मैं बहुत अच्छी स्टूडेंट थी, तो मैंने बोला कि यार, ये सब मुझे याद आ रहा था उस टाइम पर।
ਹੂੰ
आज के कॉलेजेस इतने फैंसी हो गए हैं। मुझे याद है मेरे कॉलेज में कैंटीन छोटी सी थी और प्लास्टिक कुर्सी, प्लास्टिक चेयर, छोटा सा पंखा था ऊपर।
आज you got AC and so many different options, मतलब juice counter, milk shake counter, ये was like भाई वाह।
ਕਾਲਜ ਹੈ ਕਿ ਰੈਸਟੋਰੈਂਟ?
वही तो नहीं, पर but it's nice, ये बदलाव देख के बहुत अच्छा लगता है because then more foreign students भी आते हैं, it's easy for everyone, so I like that.
ਹੂੰ। ਬਿਲਕੁਲ ਬਿਲਕੁਲ। ਅੱਛਾ, ਇੰਟੈਲੀਜੈਂਟ ਕੌਣ ਸੀ ਦੋਨਾਂ ਤੋਂ ਜ਼ਿਆਦਾ? ਕਿੰਨੇ ਪਰਸੈਂਟ ਨੰਬਰ ਆਏ ਕਾਲਜ ਜਾਂ ਯੂਨੀਵਰਸਿਟੀ?
मैं 90% स्टूडेंट थी भाई।
ਵਾਹ,
हाँ।
ਮੈਂ ਮਤਲਬ ਜਿਹੜਾ ਸਾਡਾ ਗ੍ਰੈਜੂਏਸ਼ਨ ਦਾ ਸੀਗਾ, ਮੈਂ ਮੁੰਡਿਆਂ 'ਚ ਫਸਟ ਸੀਗਾ।
ਓਕੇ, ਵੈਰੀ ਨਾਈਸ।
ਤੇ ਇਹ ਨਹੀਂ ਦੱਸੂਗਾ ਕਿਵੇਂ ਆਇਆ ਸੀਗਾ, ਬਟ ਮੈਂ ਫਸਟ ਸੀਗਾ।
अच्छा, सच बोल रहे हो?
ਹਾਂ, ਕੁੜੀਆਂ ਮੈਂ ਸੀਰੀਅਸਲੀ, ਮੇਰੇ ਕੋਲ ਮੇਰੇ ਫੋਨ 'ਚ ਸ਼ਾਇਦ ਪੈਂਪਲੇਟ ਹੋਵੇ, ਮੈਂ ਤੁਹਾਨੂੰ ਦਿਖਾ ਸਕਦਾ ਜੀ, ਕੋਈ ਚੱਕਰ ਨਹੀਂ ਗਾ।
झूठ नहीं बोल सकते?
ਮੇਰਾ ਫੋਨ ਬੰਦ।
हाँ, कन्वीनियंटली बंद।
ਹਾਂ, ਕੋਈ ਗੱਲ ਨਹੀਂ, ਤੁਸੀਂ ਆਪਾਂ ਗੱਲਬਾਤ ਸ਼ੁਰੂ ਕਰੋ, ਮੈਂ ਬਾਅਦ 'ਚ ਦਿਖਾ ਦੂੰਗਾ, ਬਟ ਮੈਂ ਬਹੁਤ ਇੰਟੈਲੀਜੈਂਟ ਸੀਗਾ ਜੀ।
ਕੋਈ ਗੱਲ ਨਹੀਂ, ਹਾਂ, ਆਪਾਂ ਸ਼ੁਰੂ ਕਰਦੇ, ਤੁਸੀਂ ਬਾਅਦ ਚ ਦਿਖਾ ਦਿਓ। ਜੀ। ਅੱਛਾ, ਆਰਟਿਸਟ ਦੀ ਲਾਈਫ ਤਾਂ ਬਹੁਤ ਜ਼ਿਆਦਾ ਹੈਟਿਕ ਹੁੰਦੀ ਹੈ, ਸ਼ੂਟਸ, ਆਣਾ ਜਾਣਾ ਹਨਾ, ਟਰੈਵਲ ਕਰਨਾ, ਤੇ end of the day artist we human ਹੈ, ਉਹਨਾਂ ਨੂੰ ਵੀ ਸਕੂਨ ਚਾਹੀਦਾ, ਪੀਸ ਚਾਹੀਦਾ। ਤੁਹਾਨੂੰ ਦੋਨਾਂ ਨੂੰ ਸਕੂਨ ਕਿੱਥੇ ਮਿਲਦਾ?
बिल्कुल नहीं, मुझे अभी अभी घर जाके सोना है, लेकिन और इंटरव्यूज बचे हैं तो नहीं जा पा रही हूँ। सबको पता है, पर it's okay.
ਜੀ।
नहीं, बट ऑनेस्टली मैं अकेली रहती हूँ घर पे, एक छोटी सी बिल्ली है और बस घर जाके मुझे वो सुकून मिलता है क्योंकि शांति, बस मुझे शांति चाहिए।
ਹੂੰ ਹੂੰ। क्या नाम है उसका?
लीला या राजकुमारी लीला।
ਵਾਹ, ਵੈਰੀ ਨਾਈਸ। ਸਰ, ਤੁਸੀਂ?
ਮੈਨੂੰ ਸਕੂਨ ਮਿਲਦਾ ਕਿ ਲਾਈਕ ਵੈਸੇ ਦੇਖੋ ਰੈਸਟ ਤਾਂ ਸਭ ਨੂੰ ਆ, ਬਟ ਮੈਨੂੰ ਜ਼ਿਆਦਾ ਟਾਈਮ ਜ਼ਿਆਦਾ ਵਧੀਆ ਫੀਲ ਹੁੰਦਾ ਜਦੋਂ ਮੈਂ ਮਿਊਜ਼ਿਕ ਬਣਾਉਂਦੇ ਹਾਂ ਜਾਂ ਕੁਛ ਨਵੀਂ ਚੀਜ਼ ਕ੍ਰੀਏਟ ਕਰਦੇ ਹਾਂ। ਮਤਲਬ ਮੈਂ ਅਗਰ ਕੁਛ ਨਹੀਂ ਕਰ ਰਿਹਾ ਤਾਂ ਮਤਲਬ ਮੈਨੂੰ ਵਿਹਲਾ ਤਾਂ ਮੈਨੂੰ ਹੁੰਦਾ ਮੈਂ ਸਟੂਡੀਓ ਜਾਵਾਂ, ਤਾਂ ਮੇਰਾ ਉਹ ਮੋਸਟਲੀ ਸਭ ਤੋਂ ਜ਼ਿਆਦਾ ਉਹ ਆ। ਮੈਨੂੰ ਵਰਡਸ ਦੇ ਵਿੱਚ ਅਗਰ ਕਹੀਏ ਤਾਂ ਮੈਡੀਟੇਸ਼ਨ ਵੀ ਕਹਿ ਸਕਦਾ। ਮੈਨੂੰ ਬੜਾ ਵਧੀਆ ਫੀਲ ਹੁੰਦਾ ਜਿਹੜੀ ਚੀਜ਼ ਮੈਂ ਕ੍ਰੀਏਟ ਕੀਤੀ, ਉਹ ਘਰੇ ਆ ਕੇ ਸੁਣਨੀ, ਉਹ ਚੀਜ਼ਾਂ ਬਹੁਤ ਪੀਸ ਦਿੰਦੀਆਂ ਨੇ।
ਹੂੰ। ਜੀ। ਅੱਛਾ, ਆਪਣਾ ਤੁਹਾਨੂੰ ਕੋਈ ਐਸਾ ਗਾਣਾ ਜਿਹਦੇ ਤੇ ਤੁਸੀਂ, ਵੈਸੇ ਸਾਰੇ ਗਾਣੇ ਤੁਸੀਂ ਦਿਲ ਤੇ ਬਣਾਉਂਦੇ, ਬਟ ਬਹੁਤ ਜ਼ਿਆਦਾ ਐਫਰਟਸ ਕੀਤੇ ਹੋਣ, ਮਿਹਨਤ ਕੀਤੇ ਹੋਏ।
आप अभी भी ढूंढ रहे हो?
ਮਿਲ ਗਈ, ਮਿਲ ਗਈ।
ਮਿਲ ਗਈ? ਚਲੋ ਪਹਿਲਾਂ ਉਹਨਾਂ ਨੂੰ ਦਿਖਾ ਦਿਓ।
ਇੱਕ ਓਪਨ ਨਹੀਂ ਹੋ ਰਹੀ ਹੈ ਕਿ ਵਾਈਫਾਈ।
ਕੋਈ
हाँ, ओपन नहीं हो रही है।
ਨਹੀਂ ਨਹੀਂ, ਵਾਈਫਾਈ ਲੈਣਾ ਪੈਣਾ, ਵਾਈਫਾਈ ਲੈ ਕੇ ਦਿਖਾ ਦੂੰਗਾ ਮੈਂ।
हाँ।
ਝੂਠ ਥੋੜਾ ਬੋਲੂੰਗਾ। ਮੈਨੂੰ ਵਾਈਫਾਈ ਦਿਓ ਕੋਈ ਜਾਣਾ ਯਾਰ।
ਆਪਾਂ ਕੰਟੀਨਿਊ ਰੱਖੀਏ ਨਾਲ ਨਾਲ?
ਹਾਂਜੀ ਹਾਂਜੀ, ਤੁਸੀਂ ਕੰਟੀਨਿਊ ਨਾਲ।
ਅੱਛਾ, ਮੈਂ ਵੀ ਸਕਿਪ ਕਰ ਗਈ। ਅੱਛਾ, ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਸੋਹਣੇ ਸੋਹਣੇ, ਬਹੁਤ ਅੱਛੇ ਗੀਤ ਬਣਾਏ ਆ ਜਿਹੜੇ ਅੱਜ ਤੱਕ ਲੋਕਾਂ ਦੀ ਜ਼ੁਬਾਨ ਤੇ, ਲੇਕਿਨ ਕੋਈ ਐਸਾ ਗਾਣਾ ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦੀ ਹਾਂ ਜਿਹੜਾ ਤੁਸੀਂ ਬਹੁਤ ਦਿਲ ਤੋਂ ਬਣਾਇਆ ਹੋਇਆ, ਤੁਹਾਨੂੰ ਉਮੀਦ ਹੋਵੇ ਇਹ ਗਾਣਾ ਬਹੁਤ ਜ਼ਿਆਦਾ ਵਾਇਰਲ, ਬਹੁਤ ਜ਼ਿਆਦਾ ਪਪੂਲਰ ਹੋਇਆ ਹੋਵੇ, ਬਟ ਉਹ ਨਾ ਹੋਇਆ ਹੋਵੇ।
ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਅੱਜ ਦੇ ਟਾਈਮ ਕੰਟੈਂਟ ਇੰਨਾ ਕੁ ਜ਼ਿਆਦਾ ਆਉਂਦਾ ਕਿ ਹਰ ਰੋਜ਼ ਮੈਨੂੰ ਲੱਗਦਾ 100-150 ਗਾਣਾ ਰਿਲੀਜ਼ ਹੁੰਦਾ ਹੋਊਗਾ। ਸੋ ਬਹੁਤ ਚੰਗੀਆਂ ਚੀਜ਼ਾਂ ਨਹੀਂ ਸੁਣੀ ਜਾਂਦੀਆਂ, ਨਹੀਂ ਪਹੁੰਚਦੀਆਂ ਆਡੀਅੰਸ ਤੱਕ।
ਹੂੰ
ਬਟ ਮੈਂ ਅਗਰ ਆਪਣੇ ਪਰਸਨਲੀ ਕਿਸੇ ਇੱਕ ਗਾਣੇ ਦੀ ਗੱਲ ਕਰਾਂ ਤਾਂ ਮੇਰਾ ਇੱਕ ਪਿਛਲੀ ਐਲਬਮ ਵਿੱਚ ਜਿੰਦੇ ਮੇਰੀ ਗਾਣਾ ਸੀਗਾ, ਜਿੰਦੇ ਮੇਰੀ ਐਵੇਂ ਨਾ ਹੰਝੂ ਕੇਰੀਏ। ਹੋਰ ਵੀ ਬਹੁਤ ਸਾਰੇ ਗਾਣੇ ਨੇ ਕਿ ਚੱਕਰ ਕੀ ਹੈ ਕਿ ਅੱਜ ਦੇ ਟਾਈਮ ਜਦੋਂ ਰੀਲਸ ਦਾ ਆਇਆ ਤਾਂ ਉਹ ਇਹ ਚੀਜ਼ ਆ ਗਈ ਕਿ ਕੁਛ ਨਾ ਕੁਛ ਕੈਚੀ ਹੋਵੇ ਅਤੇ ਟਰੈਂਡੀ ਹੋਵੇ ਜਿਹਦੇ ਰੀਲਸ ਬਣ ਸਕਣ ਨਾ।
ਹੂੰ
ਹਾਂ, ਮਤਲਬ ਉਹ ਉੱਦਾਂ ਦਾ ਮਿਊਜ਼ਿਕ ਜ਼ਿਆਦਾ ਵਾਇਰਲ ਹੁੰਦਾ, ਵਾਇਰਲ ਇਨ ਦਾ ਸੈਂਸ ਕਿ ਜ਼ਿਆਦਾ, ਬਟ ਅਦਰਵਾਈਜ਼ ਬਹੁਤ ਚੰਗੇ ਚੰਗੇ, ਮੇਰਾ ਨਹੀਂ ਹੋਰ ਬਹੁਤ ਆਰਟਿਸਟਾਂ ਦੇ ਇੱਦਾਂ ਦੇ ਗਾਣੇ ਨੇ ਕਿ ਜਿਹੜੇ ਬਹੁਤ ਵਧੀਆ ਗਾਣੇ ਨੇ, ਜੇ ਤੁਸੀਂ ਸੁਣੋਗੇ ਤਾਂ ਤੁਹਾਨੂੰ ਬਹੁਤ ਚੰਗੇ ਲੱਗਣਗੇ।
ਹੂੰ ਹੂੰ ਬਿਲਕੁਲ,
ਐਂਡ ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਰੀਲਸ 'ਤੇ ਦੇਖੀਏ, ਨਹੀਂ ਰੀਲਸ 'ਤੇ ਆਪਾਂ ਇਹ ਵੀ ਦੇਖੀਏ ਕਿ ਬਹੁਤ ਪੁਰਾਣਾ ਗਾਣਾ ਜਿਹੜਾ ਤੁਹਾਨੂੰ ਮੇਰੇ ਕਾਲਜ ਟਾਈਮ ਦੇ ਗਾਣੇ ਕਈ ਵਾਰ ਟਰੈਂਡਿੰਗ 'ਤੇ ਆਏ ਹੁੰਦੇ ਆ, ਕਿਉਂਕਿ ਉਹ ਚੰਗੀ ਚੀਜ਼ ਹੁੰਦੀ ਹੈ।
ਕੁਝ ਵੀ ਵਾਇਰਲ ਹੋ ਰਿਹਾ। ਹੂੰ ਹੁਣ ਵੀ ਹੈ ਜੀ।
ਹਾਂਜੀ, ਚੰਗੀ ਚੀਜ਼ ਹੁੰਦੀ ਆ, ਤੁਹਾਨੂੰ ਕਈ ਵਾਰ ਉਸ ਟਾਈਮ ਸ਼ਾਇਦ ਨਾ ਚੱਲੇ, ਬਟ ਇਹ ਤਾਂ ਚੀਜ਼ ਇੱਦਾਂ ਕਿ ਉਹਨੂੰ ਦੁਬਾਰਾ ਰੀਕ੍ਰੀਏਟ ਕਰ ਦਿਉ, ਦੁਬਾਰਾ ਚੱਲ ਜੂਗਾ। ਸੋ ਇਹ ਇੱਕ ਆਰਟਿਸਟ ਨੂੰ ਇੱਕ ਹੁਣ ਬਹੁਤ ਵਧੀਆ ਚੀਜ਼ ਮਿਲ ਗਈ ਹੈ ਕਿ ਪਹਿਲਾਂ ਗਾਣੇ ਲੇਬਲਸ ਕੋਲ ਹੁੰਦੇ ਸੀਗੇ, ਸੋ ਤੁਹਾਨੂੰ ਰੀਕ੍ਰੀਏਟ ਕਰਨ ਦੇ ਲਈ ਜਾਂ ਉਹਨੂੰ ਦੁਬਾਰਾ ਗਾਉਣ ਦੇ ਲਈ ਤੁਹਾਨੂੰ ਲੱਗਦਾ ਸੀਗਾ ਕਿ ਯਾਰ ਹੁਣ ਲੇਬਲ ਨੂੰ ਕਹਾਂਗੇ, ਲੇਬਲ ਕਹੂਗਾ ਨਹੀਂ।
ਬਿਲਕੁਲ। ਹੂੰ ਫਾਰਮੈਲਿਟੀਜ਼ ਹੋਣਗੀਆਂ।
ਹਾਂ, ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਹੁਣ ਆਪਣੇ ਸਾਰੇ ਆਰਟਿਸਟ ਦੇ ਆਪਣੇ ਕੋਲ ਗਾਣੇ ਜੇ ਨਹੀਂ ਚੱਲਿਆ ਹੈਗਾ ਜਾਂ ਉਸ ਟਾਈਮ ਨਹੀਂ ਕਿਸੇ ਨੇ ਸੁਣਿਆ, ਤੁਸੀਂ ਮਿਊਜ਼ਿਕ ਚੇਂਜ ਕਰਕੇ ਨਵੇਂ, ਕਿਉਂਕਿ ਮੈਲੋਡੀ ਕਦੇ ਪੁਰਾਣੀ ਨਹੀਂ ਹੁੰਦੀ ਹੈਗੀ, ਮਿਊਜ਼ਿਕ ਚੇਂਜ ਹੋ ਸਕਦਾ।
ਹੁਣ ਮਿਊਜ਼ਿਕ ਚੇਂਜ ਕਰਕੇ ਵੀ ਦੁਬਾਰਾ ਕਰ ਸਕਦੇ ਹੋ। ਬਿਲਕੁਲ।
ਤੁਸੀਂ ਅੱਜ ਵੀ ਦੇਖੋ, ਜੇ ਮਿਊਜ਼ਿਕ ਚੇਂਜ ਹੋਇਆ ਤਾਂ ਉਹਦੇ 'ਤੇ ਲਿਰਿਕਸ ਉਹੀ ਪੰਜਾਬੀ ਉਵੇਂ ਦੇ ਹੀ ਨੇ, ਕੁਛ ਡਿਫਰੈਂਟ ਨਹੀਂ ਹੋਇਆ ਹੈਗਾ ਕਿ ਆਪਾਂ ਕਹਿ ਦਈਏ ਵੀ ਕੁਛ ਬਿਲਕੁਲ ਡਿਫਰੈਂਟ ਹੋ ਗਿਆ।
ਹੂੰ ਹੂੰ
ਸੋ ਇਹ ਇੱਕ ਬੈਨੀਫਿਟ ਹੈਗਾ। ਸੋ ਮੈਂ ਮੇਰੇ ਕੋਲ ਜਿੰਨਾ ਮੇਰਾ ਕੰਟੈਂਟ ਪਿਆ, ਮੈਂ ਵੀ ਕੁਛ ਨਾ ਕੁਛ ਸੋਚਦਾ ਰਹਿਣਾ ਕਿ ਅੱਛਾ ਇਹਨੂੰ ਇਸ ਤਰੀਕੇ ਨਾਲ ਦੁਬਾਰਾ ਗਾ ਸਕਦੇ ਹਾਂ, ਇਹਨੂੰ ਕਿਸੇ ਫਿਲਮ 'ਚ ਪਾ ਦਾਂਗੇ, ਇਹਨੂੰ ਕਿਸੇ ਉਹਦੇ ਬੈਕਗਰਾਊਂਡ 'ਤੇ ਯੂਜ਼ ਕਰ ਲਾਂਗੇ।
ਹੂੰ ਜੀ।
ਸੋ ਇੱਦਾਂ ਕੁਛ ਚੱਲਦਾ ਰਹਿੰਦਾ ਸਾਰਾ।
ਜੀ। ਅੱਛਾ, ਤੁਹਾਨੂੰ ਆਪਣੀ ਲਾਈਫ ਦੇ ਵਿੱਚ ਕੋਈ ਰਿਗਰੈਟ ਹੈ ਜੋ ਹੁਣ ਜਾ ਕੇ ਤੁਹਾਨੂੰ ਫੀਲ ਹੁੰਦਾ ਹੋਵੇ ਕਿ ਮੈਨੂੰ ਉਸ ਚੀਜ਼ ਦਾ ਰਿਗਰੈਟ ਹੁਣ ਜ਼ਿਆਦਾ ਫੀਲ ਹੋ ਰਿਹਾ?
ਰਿਗਰੈਟ ਅਗਰ ਕਿਹਾ ਜਾਵੇ ਤਾਂ ਮੈਂ ਮਤਲਬ ਚੀਜ਼ਾਂ ਤਾਂ ਬਾਕੀ ਤਾਂ ਮੈਂ ਬਹੁਤ ਸੈਟਿਸਫਾਈਡ ਰਹਿਣਾ, ਕਿਉਂਕਿ ਜਿੰਨਾ ਕੁਛ ਵੀ ਮਿਲਿਆ ਬਹੁਤ ਖੁਸ਼ ਹਾਂ ਅਤੇ ਬਾਬੇ ਦੀ ਮਿਹਰ ਨਾਲ ਕਿ ਕੁਛ ਕਿਸੇ ਨੇ ਮਾੜਾ ਨਹੀਂ ਹੋਇਆ ਕਿਸ ਚੀਜ਼ ਦੇ ਨਾਲ, ਕੁਛ ਵੀ ਹੋਣ ਦੇ ਨਾਲ। ਬਟ ਹਾਂ, ਮੈਨੂੰ ਇਹ ਬਹੁਤ ਰਿਗਰੈਟ ਰਹਿੰਦਾ ਕਿ ਮੈਂ ਆਪਣੀ ਕਈ ਚੀਜ਼ਾਂ ਇੰਜੋਏ ਨਹੀਂ ਕਰ ਪਾਇਆ ਉਸ ਟਾਈਮ ਦੇ ਵਿੱਚ। ਸ਼ਾਇਦ ਉਸ ਟਾਈਮ ਮਾਈਂਡ ਸੈੱਟ ਐਵੇਂ ਦਾ ਸੀਗਾ ਜੇ ਮੈਂ ਆਪਣਾ ਵਿਆਹ ਇੰਜੋਏ ਨਹੀਂ ਕਰ ਪਾਇਆ।
ਹੂੰ
ਸੋ ਹੁਣ ਜਦੋਂ ਮੈਂ ਦੇਖਦਾ ਕਿਸੇ ਦਾ ਵਿਆਹ ਹੁੰਦੇ ਹੋਏ ਤਾਂ ਮੈਨੂੰ ਲੱਗਦਾ ਕਿ ਯਾਰ ਮੈਂ ਤਾਂ ਬਹੁਤ ਜਲਦੀ ਜਲਦੀ ਜਾਂ ਇੱਕੋ ਦਮ ਕਰ ਲਿਆ, ਮੈਂ ਇੰਜੋਏ ਨਹੀਂ ਕਰ ਪਾਇਆ। ਉਹ ਜਿਹੜੀ ਪ੍ਰੋਪਰ ਸੈਰੇਮਨੀਜ਼ ਹੁੰਦੀਆਂ ਨੇ ਸਾਰੀਆਂ, ਉਹ ਮਤਲਬ ਉਸ ਟਾਈਮ ਦਿਮਾਗ ਐਵੇਂ ਦਾ ਸੀਗਾ, ਸੋਚੀ ਜਾਂਦੇ ਸੀ ਪਿੱਛੇ ਕੋਈ ਦੇਖ ਰਿਹਾ, ਕੋਈ ਇਹ ਆ, ਇਹੋ ਜਿਹਾ ਕੁਝ ਚੱਲੀ ਜਾਂਦਾ ਸੀ।
ਹੂੰ
ਸੋ ਉਹ ਟਾਈਮ ਮੈਂ ਉਹ ਕਰਦਾ।
ਜੀ। ਸਰ, ਤੁਹਾਡੇ ਗਾਣੇ ਹਨਾ ਕੰਟੀਨਿਊ ਆਉਂਦੇ ਆ, ਤੁਹਾਨੂੰ ਫੈਨਸ ਹੁਣ ਗਾਣਿਆਂ 'ਚ ਵੀ ਓਨੇ ਪਸੰਦ ਕਰਦੇ, ਮੂਵੀਜ਼ ਦੇ ਵਿੱਚ ਵੀ ਓਨੇ ਹੀ ਕਰਦੇ, ਲੇਕਿਨ ਮੂਵੀਜ਼ ਤੁਸੀਂ ਬਹੁਤ ਜ਼ਿਆਦਾ ਸਿਲੈਕਟਡ ਕਰਦੇ ਹੋ, ਇਹਦੇ ਪਿੱਛੇ ਕੋਈ ਸਪੈਸੀਫਿਕ ਰੀਜ਼ਨ ਹੈ ਜਾਂ ਤੁਹਾਡੀ ਪਰਸਨਲ ਚੋਇਸ ਹੈ?
ਸਪੈਸੀਫਿਕ ਰੀਜ਼ਨ ਤਾਂ ਇਹੀ ਹੈ ਜੀ ਕਿ ਮੈਂ ਚਾਹੁੰਦਾ ਕੁਛ ਡਿਫਰੈਂਟ ਕਰਨ, ਕਿਉਂਕਿ ਉਹੀ ਰੈਂਡਮ ਚੀਜ਼ਾਂ ਕਰਕੇ ਮੈਨੂੰ ਲੱਗਿਆ ਨਹੀਂ ਕਿ ਮੈਨੂੰ ਕੋਈ ਫਾਇਦਾ ਹੋ ਰਿਹਾ ਜਾਂ ਮੈਂ ਐਜ਼ ਐਨ ਆਰਟਿਸਟ ਗਰੋ ਕਰ ਰਿਹਾ ਜਾਂ ਮੈਨੂੰ ਇਹ ਕਰਕੇ ਕੋਈ ਫਾਇਦਾ, ਕੋਈ ਚਾਹੇ ਕਮਰਸ਼ੀਅਲ ਲਾਈਫ, ਕਿਸੇ ਵੀ ਤਰੀਕੇ ਨਾਲ।
ਹੂੰ
ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਵੀ ਜੇ ਤੁਹਾਨੂੰ ਉਹ ਚੀਜ਼ ਸਿਰਫ ਤੁਸੀਂ ਐਂ ਕਰ ਲਏ ਵੀ ਠੀਕ ਹੈ, ਅੱਜ ਤੁਹਾਨੂੰ ਪੈਸੇ ਦੇ ਕੇ ਜਾ ਰਹੀ ਆ, ਸਿਰਫ ਬਸ ਕਰ ਲਓ ਇੱਦਾਂ, ਉਹਦੇ ਉੱਤੇ ਤੁਹਾਡਾ ਮਨ ਵੀ ਉਨਾ ਕੁ ਹੀ ਲੱਗਦਾ ਅਤੇ ਉਹ ਲੋਕਾਂ ਤੱਕ ਪਹੁੰਚਦੀ ਵੀ ਓਨੇ ਤਰੀਕੇ ਨਾਲ ਹੀ।
ਜੀ।
ਫਿਰ ਸੋ ਉਹੀ ਚੀਜ਼ ਕਰੋ ਜਿਹਦੀ ਜਦ ਤੁਹਾਨੂੰ ਇੱਕੋ ਦਮ ਲੱਗੇ ਕਿ ਹਾਂ ਯਾਰ ਆਹ ਕੁਛ ਹੈਗੀ ਆ ਚੀਜ਼ ਕਰਨ ਵਾਲੀ। ਕਿਉਂਕਿ ਜਦੋਂ ਮੈਂ ਗਾਣੇ ਬਣਾਉਂਦਾ ਤਾਂ ਗਾਣੇ ਤੋਂ ਮੈਨੂੰ ਇੱਕੋ ਦਮ ਅਗਰ ਫੀਲ ਆਊਗੀ ਕਿ ਯਾਰ ਆਹ ਗਾਣਾ ਬੜਾ ਸੋਹਣਾ ਬਣਿਆ, ਮੈਂ ਤਾਂ ਹੀ ਉਹਨੂੰ ਪੂਰਾ ਕਰੂੰਗਾ, ਅਦਰਵਾਈਜ਼ ਪੂਰਾ ਹੀ ਨਹੀਂ ਕਰੂੰਗਾ।
ਬਿਲਕੁਲ।
ਸੋ ਸੇਮ ਫਿਲਮਾਂ 'ਚ ਵੀ ਫਿਰ ਮੈਂ ਇਹੀ ਥੋਟ ਰੱਖਿਆ ਕਿ ਯਾਰ ਕੋਈ ਚੰਗੀ ਚੀਜ਼ ਅਗਰ ਮੈਨੂੰ ਲੱਗੇ ਕਿ ਹਾਂ ਮੈਨੂੰ ਹਿੱਟ ਕੀਤੀ ਕਿ ਯਾਰ ਆਹ ਚੀਜ਼ ਵਧੀਆ, ਜਿਹਦੇ ਵਿੱਚ ਅਗਰ ਇਹ ਫਿਲਮ ਹਿੱਟ ਵੀ ਨਹੀਂ ਹੋਊਗੀ ਤਾਂ ਐਜ਼ ਐਨ ਆਰਟਿਸਟ ਮੈਂ ਇਹ ਤੋਂ ਕਿੰਨਾ ਕੁ ਸਿੱਖ ਰਿਹਾ ਯਾਰ, ਇਹ ਚੀਜ਼ ਨਾਲ ਮੇਰਾ ਕੰਮ ਕਿੱਥੇ ਤੱਕ ਜਾਊਗਾ।
ਹੂੰ ਹੂੰ ਜੀ।
ਕਿਉਂਕਿ ਮੈਨੂੰ ਲੱਗਦਾ ਕਿ ਮੈਨੂੰ ਹੁਣ ਤੱਕ ਜਿੰਨਾ ਕੰਮ ਮੈਨੂੰ ਬਾਲੀਵੁੱਡ ਤੋਂ ਵੀ ਆਇਆ, ਉਹ ਮੇਰਾ ਕੰਮ ਦੇਖ ਕੇ, ਪੁਰਾਣਾ ਕੰਮ, ਕੋਈ ਗਾਣਾ ਦੇਖ ਕੇ, ਕੋਈ ਫਿਲਮ ਦੇਖ ਕੇ ਉੱਦਾਂ ਔਫਰ ਹੋਇਆ। ਸੋ ਜਦ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਉਹ ਜ਼ੀਰੋ ਨਹੀਂ ਹੁੰਦਾ, ਮਤਲਬ ਉਹ ਇੱਦਾਂ ਨਹੀਂ ਜਾਂਦਾ ਕਿ ਉਹ ਦੇਖਿਆ ਨਹੀਂ ਕਿਸੇ ਨੇ, ਉਹ ਕਿਸੇ ਨਾ ਕਿਸੇ ਦੇ ਕੰਮ ਦੀ ਚੀਜ਼ ਹੁੰਦੀ ਆ।
ਹੂੰ
ਸੋ ਤੁਹਾਨੂੰ ਕਿਤੇ ਨਾ ਕਿਤੇ ਕੋਈ ਪਿਕ ਕਰ ਲੈਂਦਾ।
ਜੀ।
ਸੋ ਮੈਨੂੰ ਐਂ ਲੱਗਦਾ ਕਿ ਵੀ ਮੈਂ ਕੋਸ਼ਿਸ਼ ਕਰਦਾ ਨਾ ਕਿ ਜਿੱਥੇ ਮੈਨੂੰ ਕੋਈ ਡਿਫਰੈਂਟ ਕਰਨ ਦਾ ਮਿਲੇ ਜਾਂ ਮੈਨੂੰ ਇੱਦਾਂ ਲੱਗੇ ਕਿ ਮੈਨੂੰ ਤੋਂ ਸਿੱਖਣ ਨੂੰ ਮਿਲੂਗਾ ਜਾਂ ਮੈਂ ਇਹ ਮੇਰੇ ਲਈ ਚੈਲੰਜ ਆ, ਅਗਰ ਮੈਂ ਇਹ ਰੋਲ ਕਰੂੰਗਾ ਜਾਂ ਮੈਂ ਇਹਦੇ ਵਿੱਚ ਮੈਂ ਆਪਣਾ ਬੈਸਟ ਦੇ ਸਕਦਾ, ਮੈਂ ਉਵੇਂ ਦੇ ਰੋਲਸ ਦੀ ਵੇਟ ਦੇ ਵਿੱਚ ਹੁੰਦਾ।
ਹੂੰ
ਅਤੇ
ਜਦੋਂ ਤੁਸੀਂ ਸਲਮਾਨ ਦੇ ਨਾਲ ਮੂਵੀ ਕੀਤੀ ਸੀ ਕਿਸੀ ਕਾ ਭਾਈ ਕਿਸੀ ਕੀ ਜਾਨ, ਜਦੋਂ ਫਰਸਟ ਟੇਕ ਲੈਣਾ ਸੀ ਉਦੋਂ ਜੱਸੀ ਦੇ ਮਨ ਦੇ ਵਿੱਚ ਕੀ ਥਾਟ ਸੀਗੇ? ਕਿਉਂਕਿ ਉਹਨਾਂ ਦੇ ਨਾਲ ਕੰਮ ਕਰਨਾ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਤੇ ਤੁਹਾਨੂੰ ਓਪਰਚੁਨਿਟੀ ਮਿਲੀ, ਤੁਹਾਡਾ ਕੰਮ ਦੇਖ ਕੇ ਆਮ ਸ਼ੋਰ ਉਹ ਰੋਲ ਆਫਰ ਤੁਹਾਨੂੰ ਹੋਇਆ ਹੋਏਗਾ।
ਜੀ ਹਾਂਜੀ, ਉਹ ਵੀ ਮੈਂ ਇੱਕ ਫਿਲਮ ਕੀਤੀ ਸੀ ਇਸ ਤੋਂ ਪਹਿਲਾਂ, ਉਹਦੇ ਉਹ ਸੈੱਟ 'ਤੇ AD ਸੀਗੇ ਜਿਨ੍ਹਾਂ ਨੇ ਅੱਗੇ ਮੈਨੂੰ ਉੱਥੇ ਦੱਸਿਆ ਕਿ ਤੁਸੀਂ ਉਹਨਾਂ ਨੂੰ ਕਰ ਸਕਦੇ ਹੋ ਕਾਸਟ, ਅਤੇ ਉਹ ਫਿਲਮ ਇੱਦਾਂ ਆਈ ਸੀ।
ਹੂੰ
ਬਟ ਉਹ ਸਲਮਾਨ, ਮੈਂ ਡਰਿਆ ਹੋਇਆ ਸੀ ਬਹੁਤ ਜ਼ਿਆਦਾ ਕਿਉਂਕਿ ਪਹਿਲੇ ਦਿਨ ਸੀਗਾ ਐਂਡ ਮੈਟਰੋ the set ਲੱਗਿਆ ਹੋਇਆ ਸੀ ਅਤੇ ਹੈਗਾ ਵੀ ਫਾਈਟ ਸੀਕੁਐਂਸ ਸੀਗਾ ਅਤੇ ਮੈਂ ਕਦੇ ਐਕਸ਼ਨ ਕੀਤਾ ਨਹੀਂ ਸੀਗਾ ਹੁਣ ਤੱਕ।
ਹੂੰ
ਸੋ ਮੇਰੇ ਜਾਂਦੇ ਨੂੰ ਉਹਨਾਂ ਨੇ ਬਾਈਕ ਕੀਤੀ ਹੋਈ ਸੀ ਖੜ੍ਹੀ ਅਤੇ ਉਹਦੇ ਨਾਲ ਚੇਨ ਨਾਲ ਬੰਨੀ ਹੋਈ ਸੀਗੀ ਅਤੇ ਮੈਂ ਉਹ 'ਤੇ ਬਹਿ ਕੇ ਸਿਰਫ ਉੱਪਰ ਪੋਲ ਫੜਨੇ ਸੀ ਅਤੇ ਬਾਈਕ ਨੇ ਨੀਚੋਂ ਨਿਕਲ ਜਾਣਾ ਸੀਗਾ।
ਰੇਸ। ਓ।
ਤਾਂ ਮੇਰੇ ਦਿਮਾਗ 'ਚ ਐਂ ਚੱਲੀ ਗਿਆ ਕਿ ਯਾਰ ਇਹ ਹੋ ਜਾਵੇ, ਬਸ ਹੋ ਜਾਵੇ, ਕਿਤੇ ਇਹਨਾਂ ਨੂੰ ਨਾ ਇਹ ਨਾ ਲੱਗੇ ਯਾਰ ਇਹ ਕਿੱਥੋਂ ਬੁਲਾ ਲਿਆ ਜਾਂ ਇੱਦਾਂ ਹੁੰਦਾ ਨਾ। ਮੇਰੇ ਮੋਸਟਲੀ ਮਾਇੰਡ 'ਚ ਇਹ ਹੁੰਦਾ ਕਿ ਮੈਂ ਮੇਰੇ ਕੰਮ ਨੂੰ ਦੇਖ ਕੇ ਐਂ ਨਾ ਕੋਈ ਕਹਿ ਦੇਵੇ ਯਾਰ ਕਿ ਯਾਰ ਵੀ ਕੋਈ ਹੋਰ ਬੈਟਰ ਹੋ ਸਕਦਾ ਸੀ। ਸੋ ਇਸ ਚੀਜ਼ ਦਾ ਮੈਂ ਪ੍ਰੈਸ਼ਰ ਰੱਖਦਾ ਹੁੰਦਾ ਆਪਣੇ ਉੱਪਰ ਜ਼ਿਆਦਾ, ਜਿਹੜਾ ਕਿ ਮੈਨੂੰ ਲੱਗਦਾ ਕਿ ਮੇਰੇ ਲਈ ਹਮੇਸ਼ਾ ਵਰਕ ਕਰਦਾ।
ਜੀ।
ਫਿਰ ਮੈਨੂੰ ਇੱਦਾਂ ਹੁੰਦਾ ਕਿ ਮੈਂ ਆਪਣਾ 100% ਦੇ ਦੇਵਾਂ, ਮੈਂ ਕੀ ਕਰ ਦੇਵਾਂ ਇਹਦੇ ਲਈ ਵੀ ਜੋ ਮੇਰਾ ਬੈਸਟ ਹੋ ਸਕਦਾ। ਸੋ ਮੇਰੇ ਦਿਲ 'ਚ ਇਹੀ ਸੀਗਾ ਕਿ ਕਿਤੇ ਇਹ ਨਾ ਮੇਰੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਹੋ ਜਾਵੇ ਜਾਂ ਕਰਦੇ ਹੋਏ ਜਾਂ ਆਹ ਨਾ ਹੋਵੇ ਜਿਹਦੋਂ ਐਂ ਲੱਗੇ ਕਿ ਯਾਰ ਵੀ ਯਾਰ ਕੋਈ ਹੋਰ ਕਰ ਸਕਦੇ ਸੀਗੇ।
ਜੀ। ਮੂਵੀ ਨੇ ਚਾਹੇ ਜੋ ਮਰਜ਼ੀ ਬਾਕਸ ਆਫਿਸ ਕਲੈਕਸ਼ਨ ਕੀਤਾ, ਲੇਕਿਨ ਤੁਹਾਡੀ ਸ਼ਹਿਨਾਜ਼ ਦੀ ਤਾਂ ਪਲਕ ਤਿਵਾਰੀ ਦੀ ਹੈ ਨਾ ਉਹ ਡੈਬਿਊ ਸੀ, ਤਾਂ ਬਹੁਤ ਜ਼ਿਆਦਾ ਕੰਮ ਨੂੰ ਐਪਰੀਸੀਏਸ਼ਨ ਮਿਲਿਆ।
ਜੀ।
ਸੋਸ਼ਲ ਮੀਡੀਆ 'ਤੇ ਤੁਹਾਡੇ ਕੰਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਟਾਈਟਲ ਵੀ ਇੱਦਾਂ ਦੇ ਪੰਜਾਬੀਆਂ ਦਾ ਮਾਣ ਵਧਾਇਆ। ਜਦੋਂ ਇੱਦਾਂ ਦਾ ਟਾਈਟਲ ਮਿਲ ਜਾਂਦਾ ਫਿਰ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਮੈਨੂੰ ਤਾਂ ਜੀ ਜਦੋਂ ਹੁਣ ਸਲਮਾਨ ਬਾਈ ਦੀ ਗੱਲ ਕਰਦੇ ਹੋ, ਮੈਨੂੰ ਉਹਨਾਂ ਨੇ ਹਮੇਸ਼ਾ ਜੱਸੀ ਭਾਜੀ ਕਹਿ ਕੇ ਬੁਲਾਇਆ। ਮਤਲਬ ਉਹ ਰਿਸਪੈਕਟ ਮੈਨੂੰ ਲੱਗਦਾ ਕਿ ਉਹ ਸਾਰੀ ਪੰਜਾਬ ਦੀ ਹੀ ਰਿਸਪੈਕਟ ਆ। ਮਤਲਬ ਉਹ ਮੈਨੂੰ ਭਾਜੀ ਤਾਂ ਹੀ ਕਹਿੰਦੇ ਆ ਕਿ ਮੈਂ ਪੰਜਾਬ ਤੋਂ ਆ ਅਤੇ ਪੰਜਾਬ ਨੂੰ ਬਿਲੋਂਗ ਕਰਦਾ।
ਹੂੰ। ਪੰਜਾਬ ਤੋਂ।
ਸੋ ਮੇਰੇ ਲਈ ਤਾਂ ਉਹ ਇੱਕ ਬਹੁਤ ਪ੍ਰਾਊਡ ਅਤੇ ਮਤਲਬ ਉਹ ਇੱਕ ਬਲੈਸਡ ਫੀਲਿੰਗ ਸੀ ਕਿ ਮੈਂ ਪੰਜਾਬ ਤੋਂ ਆ, ਕਿ ਮੈਨੂੰ ਇੱਥੇ ਮੌਕਾ ਮਿਲਿਆ ਇਹਨਾਂ ਨਾਲ ਕੰਮ ਕਰਨ ਦਾ ਐਂਡ ਮੈਨੂੰ ਇੰਨੀ ਰਿਸਪੈਕਟ ਦੇ ਰਹੇ ਆ ਉਹ।
ਹੂੰ।
ਅਤੇ ਉਹ ਮੈਨੂੰ ਲੱਗਦਾ ਰਿਸਪੈਕਟ ਕਿ ਸ਼ਾਇਦ ਉਸ ਪੰਜਾਬ ਦੇ ਕਰਕੇ ਹੀ ਸੀਗੀ। ਸੋ ਉਹ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹ ਚੀਜ਼ ਜਦੋਂ ਮੈਂ ਫੀਲ ਕਰਦਾ, ਮੈਨੂੰ ਲੋਕਾਂ ਦਾ ਤਾਂ ਚਲੋ ਪਤਾ ਨਹੀਂ ਗਾ, ਬਟ ਜਦੋਂ ਮੈਂ ਫੀਲ ਕਰਦਾ ਕਿ ਜਿੰਨੀ ਰਿਸਪੈਕਟ ਮੈਨੂੰ ਉੱਥੇ ਸੈੱਟ 'ਤੇ ਮਿਲੀ ਆ, ਜਿੰਨੇ ਹੋਰ ਕੋ ਆਰਟਿਸਟਾਂ ਤੋਂ ਮਿਲੀ ਆ, ਉਹ ਬੜੀ ਵਧੀਆ ਸੀਗੀ ਅਤੇ ਉਹ ਮੈਨੂੰ ਆਪਣੇ ਆਪ ਲਈ ਇੱਕ ਅਚੀਵਮੈਂਟ ਲੱਗਦੀ ਹੁੰਦੀ ਹੈ।
ਜੀ। ਹੂੰ। ਜੀ।
ਮੈਂ ਫੀਲ ਕਰਦਾ ਕਿ ਉਹ ਮੇਰੀ ਲਾਈਫ ਦਾ ਇੱਕ ਗੁੱਡ ਵਧੀਆ ਚੀਜ਼ ਹੋਈ ਸੀ।
ਜੀ ਸਰ, ਬਹੁਤ ਜ਼ਿਆਦਾ ਇਸ਼ਾਰੇ ਹੋ ਰਹੇ ਮੈਨੂੰ ਬਹੁਤ ਟਾਈਮ ਤੋਂ। ਮੈਂ ਗਾਣਾ ਲਾਸਟ ਦੇ ਵਿੱਚ ਜ਼ਰੂਰ ਸੁਣਨਾ ਚਾਹੂੰਗੀ ਜੋ ਤੁਸੀਂ ਆਪਣੇ ਬੈਸਟ ਫਰੈਂਡ ਕਹਿ ਲਓ, ਬ੍ਰਦਰ ਕਹਿ ਲਓ, ਬੱਬਲ ਰਾਏ ਨੂੰ ਡੈਡੀਕੇਟ ਕਰਨਾ ਚਾਹੁੰਦੇ ਹੋ ਤੁਹਾਡੇ ਵੱਲੋਂ।
ਓ ਯਾਰ ਔਖੇ ਵੇਲੇ ਖੜਦੇ ਨੇ ਜੱਟ ਦੇ, ਕੱਲਾ ਡੀਜਿਆਂ ਤੇ ਨੱਚਣਾ ਨਹੀਂ ਜਾਣਦੇ। ਯਾਰ ਔਖੇ ਵੇਲੇ ਖੜਦੇ ਨੇ ਜੱਟ ਦੇ, ਕੱਲਾ ਡੀਜਿਆਂ ਤੇ ਨੱਚਣਾ ਨਹੀਂ ਜਾਣਦੇ।
Thank you so much, sir.
Thank you,
Thank you so much, ma'am. All the very best for your movie. Thank you so much.
Thank you.
thank you so much, thank.